ਮੈਂ ਉਦੋਂ ਲੜਕੀ ਨੂੰ ਲੈਣ ਜਾਂਦੀ ਆ ਤੇ ਜੋ ਉਹਨਾਂ ਨੇ ਇੱਕ ਡਾਕੂਮੈਂਟ ਦਿੱਤੇ ਆ ਤੇ ਕੁੜੀ ਤੁਹਾਡੀ ਪਵਿੱਤਰ ਵਾ, ਮੁੰਡੇ ਨਾਲ ਸੰਬੰਧ ਨਹੀਂ ਬਣੇ। ਅਗਲੇ ਦਿਨ ਕੁੜੀ ਦਾ ਟੈਸਟ ਕਰਾਇਆ, ਕੁੜੀ ਪ੍ਰੈਗਨੈਂਟ ਸੀ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਬਾਊ ਤੂੰ ਤੇ ਕਹਿੰਦੀ ਮੇਰੇ ਸੰਬੰਧ ਨਹੀਂ ਬਣੇ ਤੇ ਤੂੰ ਤੇ ਪ੍ਰੈਗਨੈਂਟ ਆ। ਕਹਿੰਦੀ ਭੂਆ ਮੇਰੇ ਨਾਲ ਰੇਪ ਹੋਇਆ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ। ਮੈਂ ਕਿੰਨੇ ਰੇਪ ਕੀਤਾ? ਕਹਿੰਦੀ ਮੇਰੇ ਚਾਚੇ ਨੇ ਤੇ ਮੇਰੇ ਸਹੁਰੇ ਨੇ। ਮੇਰਾ ਨਾਮ ਸੁਖਜਿੰਦਰ ਕੌਰ ਆ।
ਹਾਂਜੀ ਹਾਂਜੀ।
ਮੈਂ ਨਿਊ ਸ਼ਹੀਦ ਸਿੰਘ ਦੀ ਰਹਿਣ ਵਾਲੀ ਆ ਤੇ ਗਲੀ ਨੰਬਰ 2।
ਹਾਂਜੀ। ਹਾਂਜੀ।
ਮੇਰੀ ਗੁਰਪ੍ਰੀਤ ਜਿਹੜੀ ਭਤੀਜੀ ਆ, ਮੇਰੇ ਭਰਾ ਨੇ 35 ਸਾਲ ਦੇ ਲੜਕੇ ਨਾਲ ਵਿਆਹ ਕਰ ਦਿੱਤਾ ਸੀ, ਜਿਹੜੀ ਉਹਦੀ ਉਮਰ ਘੱਟ ਸੀ। ਉਹਦੀ ਉਮਰ ਹੈਗੀ ਸੀ 16 ਸਾਲ, 16 ਸਾਲ 8 ਮਹੀਨੇ ਦੀ ਸੀ, ਜੋ ਕਿ ਮੈਂ ਕੱਚਾ ਪੱਕਾ ਥਾਣਾ ਛਿਆਂ ਜਾਣਿਆਂ ਤੇ ਮੁਕੱਦਮਾ ਦਰਜ ਕਰਾਇਆ ਸੀ, ਜੋ ਕਿ ਉਹਨਾਂ ਨੂੰ ਚਾਹੀਦਾ ਸੀ।
ਇੱਧਰ ਵੇਖ ਕੇ ਸਾਹਮਣੇ। ਹਾਂਜੀ।
ਤੇ ਉਦੋਂ ਅਸੀਂ ਨਾਰੀ ਕੇਤਨ।
ਕੁੜੀ ਦੀ ਉਮਰ ਕਿੰਨੀ ਹੈਗੀ?
ਕੁੜੀ ਦੀ ਉਮਰ ਉਦੋਂ ਹੈਗੀ ਸੀ 16 ਸਾਲ ਤੇ 8 ਮਹੀਨੇ ਜਦੋਂ ਵਿਆਹ ਕੀਤਾ ਸੀ।
ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਮੈਂ ਪਰਚਾ ਦਰਜ ਉਦੋਂ ਮੈਂ ਕਰਵਾਤਾ ਸੀ, ਪਰਚਾ ਦਰਜ ਅਗਲੇ ਦਿਨ ਕਰਵਾਤਾ ਸੀ।
ਹਾਂਜੀ। ਹਾਂਜੀ।
ਤੇ ਉਹ ਮੁੜ ਕੇ ਨਾ ਇਹਨਾਂ ਨੂੰ ਚਾਹੀਦਾ ਸੀ, ਕੱਚੇ ਪੱਕੇ ਵਾਲੀ ਪੁਲਿਸ ਨੂੰ ਚਾਹੀਦਾ ਸੀ ਜਾਂ ਕੁੜੀ ਨਾਰੀ ਕੇਤਨ ਪਹੁੰਚਾਈਏ।
ਹਾਂਜੀ।
ਇਹਨਾਂ ਨੇ ਨਾਰੀ ਕੇਤਨ ਨਹੀਂ ਪਹੁੰਚਾਈ, ਇਹਨਾਂ ਨੇ ਮਿਲੀ ਭੁਗਤ ਕਰਕੇ ਪੁਲਿਸ ਨੇ ਤੇ ਇਹਨਾਂ ਨੇ ਸਹੁਰੇ ਪਹੁੰਚਾਤੀ।
ਹਾਂਜੀ।
ਸਹੁਰਿਆਂ ਦੇ ਘਰੋਂ ਮੈਨੂੰ 10 ਮਹੀਨੇ ਬਾਅਦ ਇਹ ਲੜਕੀ ਦਾ ਫੋਨ ਆਉਂਦਾ ਤੇ ਭੂਆ ਮੈਂ ਬਹੁਤ ਔਖੀ ਆ, ਮੈਨੂੰ ਮਾਰਦੇ ਕੁੱਟਦੇ, ਮੈਨੂੰ ਆਣ ਕੇ ਲੈ ਜਾ।
ਹਾਂਜੀ।
ਮੈਂ ਉਦੋਂ ਲੜਕੀ ਨੂੰ ਲੈਣ ਜਾਂਦੀ ਆ ਤੇ ਜੋ ਉਹਨਾਂ ਨੇ ਇੱਕ ਡਾਕੂਮੈਂਟ ਦਿੱਤੇ ਆ ਤੇ ਕੁੜੀ ਤੁਹਾਡੀ ਪਵਿੱਤਰ ਵਾ, ਮੁੰਡੇ ਨਾਲ ਸੰਬੰਧ ਨਹੀਂ ਬਣੇ।
ਹਾਂਜੀ। ਠੀਕ ਹੈ।
ਅਗਲੇ ਦਿਨ ਕੁੜੀ ਦਾ ਟੈਸਟ ਕਰਾਇਆ, ਕੁੜੀ ਪ੍ਰੈਗਨੈਂਟ ਸੀ।
ਹਾਂਜੀ।
ਫਿਰ ਮੈਂ ਉਹਨੂੰ ਪੁੱਛਿਆ, ਮੈਂ ਬਾਊ ਤੂੰ ਤੇ ਕਹਿੰਦੀ ਮੇਰੇ ਸੰਬੰਧ ਨਹੀਂ ਬਣੇ ਤੇ ਤੂੰ ਤੇ ਪ੍ਰੈਗਨੈਂਟ ਆ। ਕਹਿੰਦੀ ਭੂਆ ਮੇਰੇ ਨਾਲ ਰੇਪ ਹੋਇਆ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ।
ਅੱਛਾ।
ਮੈਂ ਕਿੰਨੇ ਰੇਪ ਕੀਤਾ? ਕਹਿੰਦੀ ਮੇਰੇ ਚਾਚੇ ਨੇ ਤੇ ਮੇਰੇ ਸਹੁਰੇ ਨੇ। ਫਿਰ ਉਸ ਤੋਂ ਬਾਅਦ 376 ਖਿਲਾਫ ਆਪਣਾ ਪਰਚਾ, ਹਾਂਜੀ, ਤੇ ਆਪਣਾ ਨਾ ਪਰਚਾ ਦਰਜ ਹੋਇਆ ਵਾ ਕੱਚੇ ਪੱਕੇ 376 ਦਾ।
ਸਗੇ ਚਾਚੇ ਤੇ ਸਗੇ ਸਹੁਰੇ ਨੇ।
ਇੱਕ ਬੰਦਾ ਉਹਨਾਂ ਚੋਂ ਪੂਰਾ ਹੋ ਗਿਆ, ਇੱਕ ਦੀ 75 ਸਾਲ ਉਮਰ ਹੈ ਤੇ ਇੱਕ ਦੀ 70 ਸਾਲ ਆ।
ਮਤਲਬ ਕਿ ਦਾਦੇ ਦੀ ਉਮਰ 'ਚ ਇਹ ਚੰਨ ਚਾੜਦਾ ਉਹਨੇ।
ਜਿਹੜਾ ਹਾਂ ਦਾਦੇ ਦੀ ਉਮਰ 'ਚ ਆ। ਤੇ ਉਸ ਤੋਂ ਬਾਅਦ ਕੁੜੀ ਇੱਦਾਂ ਪ੍ਰੈਗਨੈਂਟ ਸੀ ਤੇ ਇਹ ਮੁੜ ਕੇ ਨਾ ਪੁਲਿਸ ਵਾਲੇ ਸਾਨੂੰ ਕਹਿੰਦੇ ਤੇ ਗੁਰਪ੍ਰੀਤ ਨੂੰ ਨਾ ਤਰਨ ਤਾਰਨ ਲੈ ਕੇ ਆਇਓ, ਇੱਕ ਬਿਆਨ ਛੋਟਾ ਜਿਹਾ ਰਹਿੰਦਾ ਵਾ।
ਹਾਂਜੀ। ਹਾਂਜੀ ਹਾਂਜੀ।
ਮੈਂ ਬਿਆਨ ਦੇ ਆਉਣ ਗਈ ਆ ਤੇ ਇਹਨਾਂ ਨੇ ਕੁੜੀ ਮੇਰੇ ਕੋਲ ਖੋਹ ਲਈ, ਕਹਿੰਦੇ ਹੁਣ ਤੂੰ ਜਾ। 3 ਮਹੀਨੇ ਘੱਟ ਜਦੋਂ 18 ਦੀ ਰਹਿ ਗਈ, ਇਹਨਾਂ ਨੇ ਕੁੜੀ ਜਿਹੜੀ ਹੈ ਨਾਰੀ ਕੇਤਨ ਪਹੁੰਚਾਤੀ ਜਲੰਧਰ।
ਠੀਕ ਹੈ ਜੀ, ਠੀਕ ਹੈ।
ਮੁੜ ਕੇ ਜਲੰਧਰ ਪਹੁੰਚਾਤੀ ਤੇ ਜਲੰਧਰੋਂ ਮੁੜ ਕੇ ਪੁੱਛਿਆ ਗਿਆ ਤੇ ਤੂੰ 18 ਦੀ ਹੋ ਗਈ, ਹੁਣ ਤੂੰ ਕਿਹਦੇ ਕੋਲ ਜਾਣਾ?
ਹੂੰ।
ਗੁਰਪ੍ਰੀਤ ਨੇ ਕਿਹਾ ਮੈਂ ਭੂਆ ਕੋਲ ਜਾਣਾ। ਗੁਰਪ੍ਰੀਤ ਮੇਰੇ ਕੋਲ ਰਹਿੰਦੀ ਪਈ ਸੀ ਤੇ ਉਹ ਪਿਛਲੀ 6 ਤਰੀਕ ਨੂੰ ਕਹਿੰਦੀ ਮੇਰੇ ਦਰਦਾਂ ਹੋਣ ਡੀਆਂ, ਮੈਂ ਸਿਵਲ ਹਸਪੀਟਲ ਲੈ ਕੇ ਆਈ ਤੇ ਇੱਕ ਬੱਚੀ ਨੂੰ ਜਨਮ ਦਿੱਤਾ ਉਹਨੇ, ਜੋ ਕਿ ਬੱਚੀ 1 ਮਹੀਨਾ ਤੇ 10 ਦਿਨ ਦੀ ਹੋ ਗਈ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ।
ਡਾਕਟਰ ਕਹਿੰਦੇ ਸੀ ਕਮਜ਼ੋਰ ਵਾ।
ਹਾਂਜੀ।
ਅਸੀਂ ਆਖਿਆ ਚਲੋ ਠੀਕ ਆ, ਕੋਈ ਨਹੀਂ, ਇਲਾਜ ਚੱਲਣ ਡਿਆ ਵਾ।
ਠੀਕ ਹੈ।
ਉੱਧਰੋਂ ਆਉਣਾ ਮੁੜ ਕੇ ਗੁਰਪ੍ਰੀਤ ਤੇ ਇੱਥੇ ਬਹੁਤ ਅੱਤਿਆਚਾਰ ਹੁੰਦਾ ਰਿਹਾ। ਮੈਂ ਵੀ ਇੱਥੇ ਬਿਮਾਰ ਹੋ ਗਈ ਰਾਤਾਂ ਰੂਤਾਂ ਰਹਿ ਕੇ, ਮੈਂ BP ਮੇਰਾ ਵੱਧਦਾ ਵਾ ਤੇ ਇੱਦਾਂ ਕਰਕੇ ਮੈਂ ਵੀ ਨਹੀਂ ਠੀਕ ਰਹੀ ਤੇ ਮੈਂ ਮੁੜ ਕੇ ਫਿਰ ਘਰ ਚਲ ਗਈ ਤੇ ਮੈਂ ਦਿਨੇ ਦਿਨੇ ਆਉਂਦੀ ਰਹੀ ਆ ਤੇ ਰੋਟੀ ਪਾਣੀ ਫੜਾ ਜਾਂਦੀ ਰਹੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਗੁਰਪ੍ਰੀਤ ਕਹਿੰਦੀ ਤੇ ਭੂਆ ਮੈਨੂੰ ਹੋਸਪਿਟਲੋਂ ਜਿੱਦਾਂ ਵੀ ਹੁੰਦਾ ਮੈਨੂੰ ਘਰ ਲੈ ਜਾ, ਮੈਨੂੰ ਘਰ ਲੈ ਜਾ, ਮੈਂ ਇੱਥੋਂ ਬਹੁਤ ਤੰਗ ਆ, ਮੈਨੂੰ ਡਾਕਟਰ ਮੈਨੂੰ ਬਹੁਤ ਤੰਗ ਕਰਦੇ ਪਏ ਆ।
ਹਾਂਜੀ।
ਮੈਨੂੰ ਹਾਂ, ਮੈਨੂੰ ਤੰਗ ਕਰਦੇ ਆ, ਬਾਰ-ਬਾਰ ਕਹਿੰਦੇ ਦੁੱਧ ਨਹੀਂ ਦਿੰਦੀ ਤੂੰ ਬੱਚੇ ਨੂੰ, ਤੂੰ ਆਹ ਨਹੀਂ ਕਰਦੀ, ਤੂੰ ਡੈਪਰ ਨਹੀਂ ਬਦਲਦੀ, ਤੂੰ ਫਲਾਣ ਨਹੀਂ ਕਰਦੀ।
ਹਸਪੀਟਲ ਦੇ ਡਾਕਟਰ ਤੰਗ ਕਰਦੇ?
ਮੈਨੂੰ ਚਪੇੜਾਂ ਤੱਕ ਮਾਰੀਆਂ ਗਈਆਂ ਵਾ। ਫਿਰ ਮੈਂ ਕੀਤਾ ਤੇ ਗੁਰਪ੍ਰੀਤ ਦੇ ਨਾ ਮਤਲਬ ਆਪਣੇ ਮੂੰਹ ਗਾੜੀ ਕਾਲਾ ਕਾਲਾ ਜਿਹਾ ਆਇਆ ਤੇ ਮੈਂ ਕਿਹਾ ਇਹ ਕੀ ਆ? ਜਦੋਂ ਮੈਂ ਉਹਦੇ ਸਿਰ ਤੇ ਮੈਂ ਹੱਥ ਲਾਇਆ ਤਾਂ ਉਹ ਵੇਖਿਆ ਜੂਆਂ, ਉਹਦੇ ਸਿਰ 'ਚ ਇੰਨੀਆਂ ਜੂਆਂ ਪੈ ਗਈਆਂ, ਬਹੁਤ ਜ਼ਿਆਦਾ ਜੂੰ ਪੈ ਗਈ, ਜੋ ਮੇਰੇ ਕੋਲ ਵੀਡੀਓ ਵਾ।
ਡਾਕਟਰ ਕੇਅਰ ਨਹੀਂ ਕਰਦੇ ਉਹਦੀ?
ਕੇਅਰ ਨਹੀਂ ਕਰਦੇ। ਤੇ ਉਸ ਤੋਂ ਬਾਅਦ ਹੈ ਨਾ ਮੈਂ ਕੁੜੀ ਦੇ ਇੱਥੋਂ ਤੱਕ ਇੰਨੀ ਕੁ ਜੂੰ ਪੈ ਗਈ ਤੇ ਉਹ ਜੇ ਮੈਂ ਕੁੜੀ ਨੂੰ ਨਾ ਨਾ ਖੜਦੀ ਘਰ, ਕੁੜੀ ਨੂੰ ਮੈਂ ਜਾ ਕੇ ਮੈਂ ਬੜੇ ਸ਼ੈਂਪੂ ਪਾਏ ਪਰ ਨਹੀਂ ਮਰੀਆਂ। ਮੈਨੂੰ ਹਾਰ ਕੇ ਨਾ ਕੁੜੀ ਦੇ ਵਾਲ ਕੱਟਣੇ ਪਏ ਮੈਨੂੰ। ਤੇ ਉਸ ਤੋਂ ਬਾਅਦ ਹੈ ਨਾ ਮੁੜ ਕੇ ਡਾਕਟਰਾਂ ਨੇ ਮੇਰੇ ਖਿਲਾਫ ਨਾ ਰਾਮਬਾਗ ਥਾਣੇ ਦਰਖਾਸਤ ਪਾਤੀ ਤੇ ਮੇਰੇ ਖਿਲਾਫ ਤੇ ਗੁਰਪ੍ਰੀਤ ਖਿਲਾਫ, ਤੇ ਇਹ ਹਸਪੀਟਲੋਂ ਛੱਡ ਕੇ ਭੱਜ ਗਿਆ ਬੱਚੇ ਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਅਸੀਂ ਆਪੇ ਆਈਆਂ, ਅਗਲੇ ਦਿਨ ਆਪੇ ਆਈਆਂ ਵਾਂ। ਤੇ ਮੁੜ ਕੇ ਇਹਨਾਂ ਨੇ ਕੀ ਕੀਤਾ ਵਾ ਤੇ ਅੱਜ ਇਹਨਾਂ ਨੇ ਛੁੱਟੀ ਦੇ ਦਿੱਤੀ ਆ, ਛੁੱਟੀ ਵਾਲਾ ਕਾਰਡ ਵੀ ਦੇ ਦਿੱਤਾ ਵਾ। ਸਾਰੇ ਸਾਡੇ ਕੋਲ ਇੰਨਾ ਇਹਨਾਂ ਨੇ ਸਾਨੂੰ ਮਜਬੂਰ ਕੀਤਾ, ਥਾਂ ਥਾਂ ਤੇ ਅੰਗੂਠੇ ਲਵਾਏ, ਥਾਂ ਥਾਂ ਤੇ ਸਾਈਨ ਕਰਾਏ। ਬੱਚਾ ਇੱਥੇ ਪਿਆ ਵਾ, ਅੱਜ ਛੁੱਟੀ ਵੀ।
ਸਿਹਤ ਕਿੱਦਾਂ ਬੱਚੇ ਦੀ?
ਬੱਚਾ ਬਿਲਕੁਲ ਤੰਦਰੁਸਤ। ਅੱਜ ਇਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ ਸੀ ਤੇ ਬੱਚਾ ਲੈ ਜਾਓ। ਜਦੋਂ ਇੱਕ ਪਾਰਟੀ ਆਈ ਆ ਤੇ ਉਹਨਾਂ ਨੂੰ ਵੇਖ ਕੇ ਸਾਡੇ ਕੋਲ ਬੱਚਾ ਖੋਹ ਲਿਆ ਵਾ। ਮੁੜ ਕੇ ਡਾਕਟਰਾਂ ਨੇ।
ਕਿਹਨਾਂ ਨੇ ਖੋਹ ਲਿਆ? ਡਾਕਟਰ ਨੇ ਬੱਚਾ ਕਿਉਂ ਖੋਹ ਲਿਆ?
ਆਂਦੇ ਉਹ ਪਾਰਟੀ ਨੂੰ ਦੇਣਾ, ਤੁਹਾਨੂੰ ਬੱਚਾ ਨਹੀਂ ਮਿਲਣਾ। ਸਾਈਨ ਸਾਡੇ ਕੋਲ ਕਰਵਾ ਲਏ, ਕਾਰਡ ਪਹਿਲਾਂ ਸਾਨੂੰ ਫੜਾ ਦਿੱਤਾ, ਮੁੜ ਕੇ ਕਹਿੰਦੇ ਤੁਹਾਨੂੰ ਬੱਚਾ ਨਹੀਂ ਮਿਲਣਾ, ਬੱਚਾ ਪਾਰਟੀ ਨੂੰ ਮਿਲਣਾ। ਕਹਿੰਦੇ ਸਾਨੂੰ ਕਮੇਟੀ ਵਾਲਿਆਂ ਦਾ ਹੁਕਮ ਹੋਇਆ ਵਾ।
ਕਿਹੜੀ ਕਮੇਟੀ ਕੀ, ਕੋਈ ਨਾਂ ਦੱਸਿਆ ਉਹਨਾਂ ਨੇ?
ਉਹਨਾਂ ਨੇ ਕੋਈ ਨਾਂ ਨਹੀਂ ਦੱਸਿਆ। ਉਹ ਕਮੇਟੀ ਵਾਲੇ ਵੀ ਆਏ, ਉਹ ਵੀ ਸਾਨੂੰ ਕਹਿੰਦੇ ਜੇ ਤੁਸੀਂ ਬੱਚੀ ਨਾ ਨਾ ਦਿੱਤੀ ਤੇ ਤੇਰੇ ਤੇ ਤੇ ਭਤੀਜੀ ਤੇਰੀ ਤੇ ਪਰਚਾ ਦੇ ਦੇਣਾ। ਇਹਨਾਂ ਨੂੰ ਪੁੱਛਿਆ ਜਾ ਕਿਸ ਚੀਜ਼ ਦਾ ਇਹ ਪਰਚਾ ਕਹਿੰਦੇ? ਬਾਰ-ਬਾਰ ਸਾਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਆ, ਇੰਨਾ ਤੰਗ ਪਰੇਸ਼ਾਨ ਕਰਦੇ ਆ, ਇਹ ਬਹੁਤ ਤੰਗ ਪਰੇਸ਼ਾਨ ਕਰਦੇ। ਇਹਨਾਂ ਨੇ ਅੱਜ ਛੁੱਟੀ ਦੇ ਕੇ ਇਹਨਾਂ ਨੇ ਸਾਰਾ ਕੁਝ, ਮੇਰੇ ਕੋਲ ਬੱਚੀ ਦੀਆਂ ਫੋਟੋਆਂ ਵੀ ਮੇਰੇ ਕੋਲ ਹੈਗੀਆਂ ਜੀ, ਜੋ ਕਿ ਇਹਨਾਂ ਨੇ ਛੁੱਟੀ ਦੇ ਕੇ ਇਹਨਾਂ ਨੇ ਫਿਰ ਬੱਚੀ ਵਾਪਸ ਉਹਨਾਂ ਨੇ ਸਵੇਰੇ 9 ਵਜੇ ਸਾਡੀ ਬੱਚੀ ਇਹ ਵੇਚਣ ਤੱਕ ਮਤਲਬ ਤੁਲੇ ਆ ਕਮੇਟੀ ਵਾਲੇ ਤੇ ਡਾਕਟਰ ਜਿਹੜੇ, ਇਹਨਾਂ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਠੀਕ ਹੈ।
ਹਾਂਜੀ।
ਸਟਾਫ ਹੈਗੀ, ਮੇਰੇ ਸੀਨੀਅਰ ਸੀ, ਤੁਹਾਨੂੰ ਜਵਾਬ ਦੇਣਗੇ, ਠੀਕ ਹੈ।
ਕੋਈ ਪੈ ਜਾਂਦੀ ਤੇ ਤੁਸੀਂ ਵੇਖਣ ਵਾਸਤੇ
ਨਹੀਂ ਸਰ, ਇੱਕ ਤਾਂ ਤੁਸੀਂ ਐਸਐਨਸੀਯੂ ਦੇ ਵਿੱਚ ਇੰਨੇ ਜਾਣੇ ਆਏ ਹੋ, ਤੁਹਾਨੂੰ ਅਲਾਊਡ ਹੈਗਾ?
ਮੈਡਮ, ਤੁਹਾਨੂੰ ਇਸੇ ਕਰਕੇ ਕਹਿ ਰਹੇ, ਤੁਸੀਂ ਇੱਕ ਛੁੱਟੀ ਬੈਠ ਦੇ ਦਿਓ।
ਨਹੀਂ ਸਰ, ਸੌਰੀ ਸਰ।
ਚੁੱਪ ਕਿਉਂ ਹੋ ਗਏ ਜੀ? ਤੁਸੀਂ ਦੱਸ ਦਿਓ ਨਾ ਕੀ ਮੈਟਰ ਕੀ ਹੈਗਾ।
ਜਿਹੜੇ ਬਾਹਰ ਥੋੜਾ
ਸਾਨੂੰ ਕੁਝ ਨਹੀਂ ਪਤਾ ਹੈਗਾ।
ਫਿਰ it means ਕਿ ਉਹ ਸੱਚੇ ਹੈਗੇ ਜੀ?
ਪਤਾ ਨਹੀਂ ਸਾਨੂੰ ਕੁਛ ਨਹੀਂ ਪਤਾ।
ਲੱਗਦਾ ਉਹ ਸੱਚੇ ਹੋਣਗੇ।
ਜਦੋਂ ਸਵੇਰੇ ਐਸਐਮਓ ਸਰ ਆਉਣਗੇ, ਕੋਈ ਆਉਣਗੇ, ਸਾਡੇ ਸੀਨੀਅਰ ਕੰਸਲਟੈਂਟ ਆਉਣਗੇ, ਤੁਸੀਂ ਉਹਨਾਂ ਨੂੰ ਕੁਐਸਚਨ ਕਰਿਓ।
ਕਿਉਂਕਿ ਤੁਹਾਡਾ ਇੱਕ ਜਣਾ ਜਿਹੜਾ ਤੁਹਾਡਾ ਸੀ, ਉਹ ਖੁਦ ਵੀਡੀਓ ਸਾਡੀ ਬਣਾਉਣ ਲੱਗ ਪਿਆ ਸੀ।
ਇੱਕ ਮੈਂ ਔਨ ਡਿਊਟੀ ਨਾਈਟ ਤੇ ਆਈ ਹਾਂ, ਤੁਸੀਂ ਮੈਨੂੰ ਪੁੱਛ ਰਹੇ ਹੋ, ਤੁਸੀਂ ਸਵੇਰ ਦੇ ਟਾਈਮ ਆਓ।
ਪਰ ਮੈਡਮ, ਮੈਂ ਮੌਕਾ ਇਸ ਟਾਈਮ ਦਾ ਨਾ ਨਿਊਜ਼ ਆਈ ਇਸ
ਮੌਕਾ ਹੁਣ ਆਏ, ਨਿਊਜ਼ ਕਰਨ ਆਏ ਆ, ਹੁਣ ਸਾਨੂੰ ਜਵਾਬ ਦਿੱਤਾ ਜਾਵੇ।
ਕੀ ਮੌਕਾ ਹੈ? ਕੀ ਮੌਕਾ ਵੇਖ ਕੇ ਆਏ ਤੁਸੀਂ?
ਸਾਨੂੰ ਅਸੀਂ ਉਧਰੋਂ ਆਇਆ।
ਕੀ ਮੌਕਾ ਹੈ ਕਿ ਇਸ ਟਾਈਮ ਕੋਈ ਸੀਨੀਅਰ ਨਹੀਂ ਹੈਗਾ?
ਮੈਡਮ, ਤੁਸੀਂ ਡਿਊਟੀ
ਤੁਸੀਂ ਇਹ ਮੌਕਾ ਦੇਖਿਆ?
ਮੈਡਮ, ਤੁਸੀਂ ਸੀਨੀਅਰ ਹੈਗੇ ਜੇ ਇਸ ਟਾਈਮ ਡਿਊਟੀ ਤੇ ਬੈਠੇ, ਤੁਸੀਂ senior
ਨਹੀਂ, ਮੈਂ ਔਨ duty, ਮੈਂ ਸੀਨੀਅਰ ਨਹੀਂ ਹੈਗੀ, ਠੀਕ ਹੈ।
ਮੈਡਮ, ਜਦੋਂ
ਡਾਕਟਰ ਹਰਜੋਤ ਨੇ, ਡਾਕਟਰ ਆਰਪੀ ਨੇ, ਤੁਸੀਂ ਉਹਨਾਂ ਨਾਲ ਗੱਲ ਕਰੋ।
ਤੁਸੀਂ ਡਿਲੀਟ ਕੀਤੀ ਸਾਡੀ। ਭਾਜੀ, ਇਹਨਾਂ ਨੇ ਸਾਡੀ ਵੀਡੀਓ ਬਣਾਈ ਸੀ।
हाँ, बिल्कुल।
ਨਹੀਂ ਸਰ, ਕੀ ਰਾਈਟ ਕੀ ਹੈਗਾ?
मोबाइल देख लीजिए। अगर मैंने रिकॉर्डिंग बनाई हो तो देख लीजिए, मेरा मोबाइल ही सामने है, चेक कर लीजिए।
नहीं, मेरे को पहले तो बना रहे थे ना, पहले तो बना रहे थे आप।
हाँ जी। कभी नहीं बनाई, चेक कर लीजिए। मुझे नहीं पता।
आपका नाम?
मुझे नहीं पता।
कोई रखा नहीं है।
नाम भी घर वालों ने कुछ तो रखा था, आधार कार्ड तो बनाया?
नहीं, कुछ भी नहीं नहीं नहीं, मुझे नहीं पता।
कुछ
ਭਾਜੀ।
ये आईसीयू है।
ਕਹਿ ਸਕਦੇ
देख रहे हैं, आईसीयू है।
आईसीयू में आप लोग इतना गलत कर रहे हैं, देख रहे हैं आईसीयू है ये।
तो आप बाहर वीडियो बना रहे, आप अंदर चले आएंगे तो बाहर खड़े रहते
बिल्कुल।
ਨਹੀਂ ਨਹੀਂ, ਇੱਥੇ ਵੀਡੀਓ ਬਣਾਉਂਦੇ ਸਰ।
हाँ जी।
बाहर खड़े रहते।
बना लीजिए, बना लीजिए।
ਇੱਥੇ ਵੀਡੀਓ ਬਣਾਉਂਦੇ ਸੀ।
बाहर क्यों नहीं खड़े थे? अच्छा, नाम तो कुछ तो नाम होगा।
मुझे नहीं पता। नहीं, मुझे नहीं पता है।
नाम तो होगा।